ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ 2364 ਦੇ ਸਬੰਧ ਵਿੱਚ। 2364 ਦੇ ਸਬੰਧ ਵਿੱਚ ਕੋਰਟ ਦੇ ਆਰਡਰ ਜਿਹੜੇ ਆਊਟ ਹੋ ਚੁੱਕੇ ਨੇ, ਕੀ ਕੋਰਟ ਦੇ ਆਰਡਰ ਆਏ ਨੇ, ਇਸ ਦੀ ਗੱਲ ਕਰਾਂਗੇ। ਇਸ ਤੋਂ ਇਲਾਵਾ ਡਿਪਾਰਟਮੈਂਟ ਵੱਲੋਂ ਮੈਰਿਟ ਲਿਸਟ ਜਿਹੜੀ provisional merit list ਜਾਰੀ ਕਰ ਦਿੱਤੀ ਗਈ ਹੈ, ਉਸ ਦੇ ਬਾਰੇ ਵਿੱਚ ਗੱਲ ਕਰਾਂਗੇ। ਇਸ ਤੋਂ ਇਲਾਵਾ ਫਸਟ ਮੈਰਿਟ ਲਿਸਟ ਜਿਹੜੀ ਹੈ ਉਹ ਕਦੋਂ ਆਵੇਗੀ, ਤਾਂ ਕਿੰਨੇ ਨੰਬਰਾਂ ਵਾਲਾ ਉਹਦੇ ਵਿੱਚ ਸੇਫ ਹੋਏਗਾ, ਕਿੰਨੀ ਮੈਰਿਟ ਜਾਏਗੀ, down ਜਾਏਗੀ। ਉਸ ਤੋਂ ਬਾਅਦ joining letter ਕਦੋਂ ਮਿਲਣਗੇ, ਤਾਂ ਇਸ ਤੋਂ ਬਾਅਦ ਕਿੰਨੀ ਮੈਰਿਟ ਲਿਸਟ, ਕਿੰਨੀ ਹੋਰ ਲਿਸਟ down ਜਾ ਸਕਦੀ ਹੈ, ਇਸ ਦੇ ਬਾਰੇ 'ਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਗੱਲ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ ਕੋਰਟ ਆਰਡਰ ਦੀ। ਕੋਰਟ ਆਰਡਰ ਦੇ ਜਿਹੜੇ ਨੇ ਆਰਡਰ ਜਾਰੀ ਹੋ ਚੁੱਕੇ ਨੇ। ਕੱਲ੍ਹ ਜਿਹੜੇ ਨੇ ਸੋਮਵਾਰ ਨੂੰ ਜਿਹੜੇ ਨੇ ਕੋਰਟ ਨੇ ਆਪਣੇ ਲਿਖਤੀ ਆਰਡਰ ਜਾਰੀ ਕਰ ਦਿੱਤੇ ਸੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸੋਮਵਾਰ ਨੂੰ ਜਿਹੜੇ ਕੋਰਟ ਦੇ ਆਰਡਰ ਜਾਰੀ ਹੋ ਜਾਣਗੇ, ਤਾਂ ਸੋਮਵਾਰ ਨੂੰ ਕੋਰਟ ਦੇ ਜਿਹੜੇ ਨੇ ਆਰਡਰ ਜਾਰੀ ਹੋ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ B.Ed ਅਤੇ NIOS ਨੂੰ ਇਸ ਦੇ ਭਰਤੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਜਿਵੇਂ ਕਿ B.Ed ਵਾਲਿਆਂ ਨੂੰ ਆਪਾਂ ਜਾਣਦੇ ਹਾਂ, ਉਹਨਾਂ ਨੇ ਨੋਟੀਫਿਕੇਸ਼ਨ ਦਾ ਹਵਾਲਾ ਦੇ ਕੇ ਇਹ ਕੇਸ ਲਾਇਆ ਹੋਇਆ ਸੀ ਤੇ ਸੁਪਰੀਮ ਕੋਰਟ ਦਾ ਜਿਹੜਾ ਸੀ, ਹਾਈ ਕੋਰਟ ਨੇ ਸੁਪਰੀਮ ਕੋਰਟ ਦੇ ਆਰਡਰ ਨੂੰ ਮੰਨਦੇ ਹੋਏ ਜਿਹੜਾ B.Ed ਵਾਲਿਆਂ ਨੂੰ ਤੇ NIOS ਵਾਲਿਆਂ ਨੂੰ ਭਰਤੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਜਿਵੇਂ ਹੀ ਕੋਰਟ ਵੱਲੋਂ ਲਿਖਤੀ ਆਰਡਰ ਜਾਰੀ ਕੀਤੇ ਗਏ ਨੇ, ਤਾਂ provisional list ਜਿਹੜੀ ਹੈ ਉਹ ਡਿਪਾਰਟਮੈਂਟ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਆਪਾਂ ਵੇਖਦੇ ਹਾਂ provisional ਲਿਸਟ। ਤੁਸੀਂ ਦੇਖ ਸਕਦੇ ਹੋ ਕਿ provisional ਲਿਸਟ ਜਿਹੜੀ ਹੈ ਡਿਪਾਰਟਮੈਂਟ ਵੱਲੋਂ ਰਾਤ ਨੂੰ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਜਿਵੇਂ ਹੀ ਕੋਰਟ ਦੇ ਆਰਡਰ ਲਿਖਤੀ ਆਏ ਨੇ, ਤਾਂ ਉਸੇ ਵੇਲੇ ਜਿਹੜਾ ਡਿਪਾਰਟਮੈਂਟ ਹਰਕਤ ਦੇ ਵਿੱਚ ਆ ਚੁੱਕਾ ਹੈ ਤੇ ਉਸ ਨੇ ਇੱਕ provisional ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪੂਰਾ ਕੈਂਡੀਡੇਟ ਦਾ ਰਜਿਸਟ੍ਰੇਸ਼ਨ ਨੰਬਰ, ਐਪਲੀਕੇਸ਼ਨ ਨੰਬਰ, ਨਾਮ, father name, date of birth, category ਤੇ ਨੰਬਰ ਜਿਹੜੇ ਨੇ ਤੇ ਐਕਸਪੀਰੀਅੰਸ ਦੇ ਨੰਬਰ ਜੋੜ ਕੇ ਸਾਰੀ ਜਿਹੜੀ ਟੋਟਲ ਲਿਸਟ ਬਣਾ ਕੇ ਐਲੀਜੀਬਲ ਕੈਂਡੀਡੇਟ ਤੇ ਜਿਨ੍ਹਾਂ ਨੂੰ ਰਿਜੈਕਟ ਕੀਤਾ ਗਿਆ, ਕਾਰਨ ਦੱਸਿਆ ਗਿਆ ਹੈ ਤੇ ਕੁਝ ਵਿਦਹੈਲਡ ਕੈਂਡੀਡੇਟ ਵੀ ਰੱਖੇ ਗਏ ਨੇ। ਕਿੰਨੇ ਕੈਂਡੀਡੇਟ ਦੀ ਲਿਸਟ ਜਿਹੜੀ ਜਾਰੀ ਕੀਤੀ ਗਈ? 126 ਪੇਜ ਨੇ ਟੋਟਲ, ਜਿਸ ਦੇ ਵਿੱਚ ਜਿਹੜਾ ਲਾਸਟ ਕੈਂਡੀਡੇਟ ਜਿਹੜਾ ਉਹ ਤੁਹਾਡੇ ਕੋਲ ਤੁਸੀਂ ਦੇਖ ਸਕਦੇ ਹੋ, 3513 ਕੈਂਡੀਡੇਟ ਦੀ ਜਿਹੜੀ ਇਹਦੇ ਵਿੱਚ ਲਿਸਟ ਜਾਰੀ ਕੀਤੀ ਗਈ ਹੈ। ਇਹਦੇ ਵਿੱਚ ਲਾਸਟ ਕੈਂਡੀਡੇਟ ਜਿਹੜਾ ਸੀਰੀਅਲ ਨੰਬਰ ਹੈ 3513 ਤੱਕ ਜਿਹੜੀ ਇਹ ਲਿਸਟ ਜਾਰੀ ਕੀਤੀ ਗਈ ਹੈ। ਤਾਂ ਇਸ ਦੇ ਵਿੱਚ ਸਾਰਿਆਂ ਨੂੰ ਜਿਹੜਾ ਐਲੀਜੀਬਲ ਜਾਂ ਜੋ ਵੀ ਕੈਂਡੀਡੇਟ ਸੀ, ਰਿਜੈਕਟਡ ਕੀਤਾ ਗਿਆ ਜਾਂ ਜਿਹੜਾ ਵਿਦ ਹੈਲਡ ਹੈ, ਇਹਨਾਂ ਦੇ ਕੁਛ ਕੁਝ ਕੋਈ ਕਮੀਆਂ ਹੋਣਗੀਆਂ, ਜਿਸ ਕਰਕੇ ਇਹਨਾਂ ਨੂੰ ਜਿਹੜਾ ਇਹ ਰਿਜੈਕਟ ਜਾਂ ਵਿਦ ਹੈਲਡ ਰੱਖਿਆ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ 3513 ਕੈਂਡੀਡੇਟ ਦੀ ਲਿਸਟ ਜਿਹੜੀ ਹੈ, ਇਹ ਪ੍ਰੋਵੀਜ਼ਨਲ ਲਿਸਟ ਹੈ। ਤਾਂ ਇਸ ਤੋਂ ਬਾਅਦ ਮੈਰਿਟ ਲਿਸਟ ਆਵੇਗੀ। ਮੈਰਿਟ ਲਿਸਟਾਂ ਦੇ ਵਿੱਚ ਜਿਹੜੀ ਅਸੀਂ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ 2364 ਭਰਤੀ ਹੈ, ਤਾਂ 2364 ਕੈਂਡੀਡੇਟ ਦੀ ਇਹਦੇ ਵਿੱਚ ਜਿਹੜੀ ਹੈ ਇੱਕ ਮੈਰਿਟ ਲਿਸਟ ਆਵੇਗੀ। ਫਸਟ ਮੈਰਿਟ ਲਿਸਟ ਜਿਹੜੀ 2364 ਕੈਂਡੀਡੇਟ ਦੀ ਆਏਗੀ, ਜੇਕਰ ਬੈਕਲੌਗ ਦੀਆਂ ਪੋਸਟਾਂ ਨੂੰ ਵਿੱਚ ਸ਼ਾਮਲ ਕਰਕੇ ਲਿਸਟ ਜਾਰੀ ਕੀਤੀ ਜਾਂਦੀ ਹੈ। ਜੇਕਰ ਬੈਕਲੌਗ ਦੀਆਂ ਪੋਸਟਾਂ ਨੂੰ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ ਤਾਂ ਫਿਰ 1664 ਦੀ ਲਿਸਟ ਆਏਗੀ, ਅਤੇ ਜੇ ਬੈਕਲੌਗ ਦੀਆਂ ਪੋਸਟਾਂ ਨੂੰ ਵਿੱਚ ਸ਼ਾਮਲ ਕਰਕੇ ਤਾਂ ਫਿਰ 2364 ਕੈਂਡੀਡੇਟ ਦੀ ਪਹਿਲੀ ਲਿਸਟ ਆਏਗੀ। ਪਹਿਲੀ ਲਿਸਟ ਦੇ ਵਿੱਚ ਕਿੰਨੇ ਕੈਂਡੀਡੇਟ ਆਉਣਗੇ, ਕਿੰਨੇ ਨੰਬਰਾਂ ਤੱਕ, ਕਿੱਥੋਂ ਤੱਕ ਮੈਰਿਟ ਜਾਏਗੀ, ਤਾਂ ਉਹ ਇਸ ਡਾਟੇ ਦੇ ਆਧਾਰ 'ਤੇ ਜਿਹੜਾ ਡਾਟਾ ਤਿਆਰ ਕੀਤਾ ਗਿਆ ਹੈ, ਇਸ ਨੂੰ ਵੇਖ ਕੇ ਦੇ ਆਧਾਰ 'ਤੇ ਜਿਹੜਾ ਡਾਟਾ ਕੱਢਿਆ ਗਿਆ ਹੈ, ਤਾਂ ਉਸ ਦੇ ਵਿੱਚ ਜਿਹੜਾ ਡਾਟਾ ਸਾਹਮਣੇ ਆ ਰਿਹਾ ਹੈ, ਤਾਂ ਓਪਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਲਗਭਗ ਜਿਹੜੇ ਨੇ 66 ਨੰਬਰ ਤੱਕ ਜਿਹੜੇ ਓਪਨ ਕੈਂਡੀਡੇਟ ਇਹਦੇ ਵਿੱਚ ਪਹਿਲੀ ਲਿਸਟ ਦੇ ਵਿੱਚ ਸ਼ਾਮਲ ਹੋਣਗੇ। EWS ਦੀ ਗੱਲ ਕਰੀਏ ਤਾਂ ਲਗਭਗ 57 ਨੰਬਰ ਤੱਕ ਕੈਂਡੀਡੇਟ ਇਹਦੇ 'ਚ ਆਉਣਗੇ। ਜੇ BC ਦੀ ਗੱਲ ਕਰੀਏ ਤਾਂ 60 ਨੰਬਰਾਂ ਵਾਲੇ ਇਹਦੇ ਵਿੱਚ ਸੇਫ ਨੇ। SC RO ਦੀ ਗੱਲ ਕਰੀਏ ਤਾਂ 57 ਨੰਬਰ ਤੱਕ ਜਿਹੜੀ ਮੈਰਿਟ ਜਾਏਗੀ। ਜੇਕਰ SC MB ਦੀ ਗੱਲ ਕਰੀਏ ਤਾਂ 29 ਨੰਬਰਾਂ ਤੱਕ, ਅਤੇ ਆਰਥੋ ਦੀ ਗੱਲ ਕਰੀਏ ਤਾਂ 57 ਨੰਬਰਾਂ ਤੱਕ। ਇਹ ਜਿਹੜਾ ਡਾਟਾ ਪ੍ਰੋਵੀਜ਼ਨਲ ਲਿਸਟ ਦਿੱਤੀ ਗਈ ਹੈ, ਇਸ ਦੇ ਆਧਾਰ 'ਤੇ ਜਿਹੜਾ ਡਾਟਾ ਤੁਸੀਂ ਵੀ ਇਹਦੇ ਵਿੱਚ ਗਿਣਤੀ ਮਿਣਤੀ ਕਰ ਸਕਦੇ ਹੋ, ਗਿਣਤੀ ਮਿਣਤੀ ਕਰਕੇ ਕੱਢਿਆ ਗਿਆ। ਪਰ ਇਹ ਪਹਿਲੀ ਲਿਸਟ ਆਏਗੀ, ਇਸ ਤੋਂ ਬਾਅਦ ਜਿਹੜੀਆਂ ਲਿਸਟਾਂ ਨੇ ਹੋਰ ਵੀ ਆਉਣਗੀਆਂ, ਕਿਉਂਕਿ ਮੈਰਿਟ ਬਹੁਤ down ਜਾਵੇਗੀ। ਇਸ ਲਿਸਟ ਦੇ ਵਿੱਚ ਜਿਹੜੇ ਕੈਂਡੀਡੇਟ ਸਾਰਿਆਂ ਨੂੰ ਹੀ ਸ਼ਾਮਲ ਕੀਤਾ ਗਿਆ ਜੋ ਵੀ ਸਕਰੂਟਨੀ ਕਰਵਾ ਚੁੱਕੇ ਨੇ। ਅਤੇ ਆਪਾਂ ਜਾਣਦੇ ਹਾਂ ਕਿ ਇਸ ਤੋਂ ਪਹਿਲਾਂ ਜਿਹੜੀ ਭਰਤੀ 6635 ਜਿਹੜੀ ਉਹ ਕੰਪਲੀਟ ਹੋ ਚੁੱਕੀ ਹੈ, ਬਹੁਤ ਸਾਰੇ ਕੈਂਡੀਡੇਟ ਉਹਦੇ ਵਿੱਚ ਭਰਤੀ ਵਿੱਚ ਜਾ ਕੇ ਜੁਆਇਨ ਕਰ ਚੁੱਕੇ ਨੇ। ਜਿਨ੍ਹਾਂ ਦਾ ਨੰਬਰ ਉੱਧਰ ਆ ਗਿਆ ਸੀ, ਉਹਨਾਂ ਨੇ ਉੱਧਰ ਜੁਆਇਨ ਕਰ ਲਿਆ, ਉਹ ਇਸ ਭਰਤੀ ਵਿੱਚ ਨਹੀਂ ਆਉਣਗੇ। ਇਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਨਿਕਲੀਆਂ ਸੀ, ਜਿਹਦੇ ਵਿੱਚ ਕੈਂਡੀਡੇਟ ਜਾ ਭਰਤੀਆਂ ਦੇ ਵਿੱਚ ਜੁਆਇਨ ਹੋ ਚੁੱਕੇ ਨੇ। ਇਸ ਲਈ ਆਪਾਂ ਦੇਖਿਆ ਸੀ ਕਿ ਜਦੋਂ ਸਕਰੂਟਨੀ ਹੋ ਰਹੀ ਸੀ ਤਾਂ ਬਹੁਤ ਘੱਟ ਕੈਂਡੀਡੇਟ ਜਿਹੜੇ ਸੀ ਸਕਰੂਟਨੀ ਕਰਾਉਣ ਆ ਰਹੇ ਸੀ। ਇਸ ਤਰ੍ਹਾਂ ਇਸ ਦੇ ਵਿੱਚ ਵੀ ਜਿਹੜੇ ਜੁਆਇਨਿੰਗ ਜਿਹੜੀ ਬਹੁਤ ਘੱਟ ਕੈਂਡੀਡੇਟ ਜੁਆਇਨ ਕਰਨਗੇ, ਤਾਂ ਇਸ ਕਰਕੇ ਜਿਹੜੀ ਇਹ ਮੈਰਿਟ down ਜਾਏਗੀ, ਬਹੁਤ down ਜਾਏਗੀ। ਪਰ ਪਹਿਲੀ ਲਿਸਟ ਦੇ ਵਿੱਚ ਲਗਭਗ ਇੱਥੇ ਹੀ ਮੈਰਿਟ ਵੇਖਣ ਨੂੰ ਮਿਲੇਗੀ। ਇਸ ਤੋਂ ਬਾਅਦ ਸੈਕੰਡ ਲਿਸਟ ਆਵੇਗੀ, ਜਿਹੜੇ ਕੈਂਡੀਡੇਟ ਜੁਆਇਨ ਨਹੀਂ ਕਰਨਗੇ ਉਹਨਾਂ ਦੀ ਜਿਹੜੀ ਲਿਸਟ ਆਏਗੀ, ਤਾਂ ਉਸ ਤੋਂ ਬਾਅਦ ਫਿਰ ਅੱਗੇ ਥੱਲੇ ਲਿਸਟ ਜਾਏਗੀ, down ਜਾਏਗੀ, ਮੈਰਿਟ down ਜਾਏਗੀ। ਤਾਂ ਇਸ ਤਰ੍ਹਾਂ ਲਿਸਟਾਂ ਵੇਖਣ ਨੂੰ ਮਿਲਣਗੀਆਂ। ਅਤੇ ਹੋ ਸਕਦਾ ਹੈ ਕਿ ਇਸ ਤੋਂ ਬਾਅਦ ਜਿਹੜੀ ਸਕਰੂਟਨੀ ਵੀ ਹੋਰ ਹੋਏਗੀ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਜਿਹੜੇ ਨੇ ਇਹਦੇ ਵਿੱਚ ਹੋਰ ਭਰਤੀਆਂ ਵਿੱਚ ਕੰਪਲੀਟ ਜਿਹੜੇ ਜੁਆਇਨ ਕਰ ਚੁੱਕੇ ਨੇ, ਇਸ ਲਈ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਤਾਂ ETT 2364 ਲਈ ਇੱਕ ਬਹੁਤ ਹੀ ਵੱਡੀ ਖਬਰ ਹੈ, ਬਹੁਤ ਹੀ ਖੁਸ਼ਖਬਰੀ ਹੈ, ਵਧਾਈ ਦੇ ਪਾਤਰ ਨੇ, ਕਿਉਂਕਿ ਲੰਬੇ ਸਮੇਂ ਤੋਂ ਜਿਹੜੇ 2364 ਵਾਲੇ ਨੇ, ਇਸ ਭਰਤੀ ਲੰਬੇ ਸਮੇਂ ਤੋਂ ਲਟਕੀ ਹੋਈ ਸੀ ਅਤੇ ਬਹੁਤ ਲੰਬਾ ਸੰਘਰਸ਼ ਕੀਤਾ ਹੈ। ਤਾਂ ਇਸ ਲਈ ਹੁਣ ਜਿਹੜੀ 2364 ਭਰਤੀ ਹੈ, ਇਹ ਬਹੁਤ ਜਲਦੀ ਕੰਪਲੀਟ ਹੋਣ ਜਾ ਰਹੀ ਹੈ, ਬਹੁਤ ਜਲਦੀ ਕੰਪਲੀਟ ਹੋਏਗੀ। ਤਾਂ ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।